ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੱਗਾ ਸਿੰਘ ਹੈ ਜੀ।
ਜੱਗਾ ਸਿੰਘ, ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਦੇ 2 ਸਾਲ ਪੂਰੇ ਹੋਏ ਨੇ, ਕਿੰਨਾ ਕੁ ਜਿਹੜਾ ਲੋਕਾਂ ਨੂੰ ਫਾਇਦਾ ਹੋਇਆ? ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਸੜਕਾਂ ਦਾ ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ ਹੈ ਤੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਕਿਸ ਤਰ੍ਹਾਂ ਲੱਗ ਰਿਹਾ?
ਆਮ ਆਦਮੀ ਪਾਰਟੀ ਦੇ ਜਿਹੜੇ 2 ਸਾਲ ਪੂਰੇ ਹੋਏ ਆ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ, ਜਿਵੇਂ ਕਿ ਜੋ ਮੁਹੱਲਾ ਕਲੀਨਿਕ ਨੇ, ਉਹਨਾਂ ਦੇ ਵਿੱਚ ਜੋ ਬਜ਼ੁਰਗ ਬੰਦੇ ਨੇ ਜੋ ਕਿਤੇ ਆ ਜਾ ਨਹੀਂ ਸਕਦੇ ਨੇੜੇ, ਉਹਨਾਂ ਨੂੰ ਪਿੰਡ ਦੇ ਵਿੱਚ ਵਧੀਆ ਸਹੂਲਤ ਮਿਲੀ ਹੈ ਨਾ। ਤੇ ਬਿਜਲੀ ਸੰਬੰਧੀ ਜੋ ਮਾਫੀ ਸੀਗੀ, ਉਹਨਾਂ ਦੇ ਨਾਲ ਕਾਫੀ ਗਰੀਬ ਲੋਕਾਂ ਨੂੰ ਰਾਹਤ ਮਿਲੀ ਹੈ ਤੇ ਹੋਰ ਵੀ ਬਹੁਤ ਸਾਰੇ ਚੰਗੇ ਕੰਮ ਕਰੇ ਨੇ ਤੇ ਆਉਣ ਵਾਲੇ 3 ਸਾਲਾਂ 'ਚ ਵੀ ਬਹੁਤ ਸਾਰੇ ਚੰਗੇ ਕੰਮ ਕਰਨ ਦੀ ਉਮੀਦ ਹੈ ਸਾਨੂੰ ਆਮ ਆਦਮੀ ਪਾਰਟੀ ਤੋਂ।
ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਕਿ?
ਹਾਂਜੀ, ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ ਨੇ ਤੇ ਰੁਜ਼ਗਾਰ ਮਿਲਿਆ ਨੌਜਵਾਨਾਂ ਨੂੰ, ਹਨਾ। ਉਹਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਭੂਮਿਕਾ ਹੈ, ਜਿਹਦੇ ਵਿੱਚ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਅਸੀਂ ਆਮ ਆਦਮੀ ਪਾਰਟੀ ਦੇ ਇੱਕ ਆਗਿਆਕਾਰੀ ਜਾਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਦੇਖੋ ਰੁਜ਼ਗਾਰ ਦਿੱਤਾ, ਨੌਕਰੀਆਂ ਦਿੱਤੀਆਂ ਨੇ, ਸਾਡੇ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਨੇ, ਬਿਜਲੀ ਮਾਫੀ ਕਰੀ ਹੈ ਤੇ ਹੋਰ ਵੀ ਕਈ ਬਹੁਤ ਸਾਰੇ ਕੰਮ ਕਰੇ ਨੇ। ਆਪਾਂ ਇਹ ਕਹਿੰਦੇ ਹਾਂ ਵੀ ਆਮ ਆਦਮੀ ਪਾਰਟੀ ਅੱਗੇ ਵੀ ਬਹੁਤ ਵਧੀਆ ਕੰਮ ਕਰੇਗੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਚਮਕੌਰ ਸਿੰਘ ਜੀ।
ਚਮਕੌਰ ਸਿੰਘ, ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਦੇ 2 ਸਾਲ ਪੂਰੇ ਹੋਏ ਨੇ, ਕਿਸ ਤਰ੍ਹਾਂ ਦੇ ਉਹਨਾਂ ਦੇ ਕੰਮਕਾਰ ਜਿਹੜੇ ਹੋਏ ਨੇ?
ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਧੀਆ ਸੋਹਣੇ ਕੰਮ ਕੀਤੇ ਨੇ ਜੀ, ਜਿੱਦਾਂ ਕਿ ਮੁਹੱਲਾ ਕਲੀਨਿਕ ਬਣਾਏ ਸੀ ਉਹਨਾਂ ਨੇ ਅਤੇ ਉਹ ਵੀ ਬਹੁਤ ਵਧੀਆ ਲਾ ਲਓ ਵੀ ਲਾਹੇਵੰਦ ਨੇ ਅਤੇ ਅੱਗੇ ਵੀ ਜਿੰਨੇ ਕਿ 3 ਸਾਲ ਰਹਿ ਗਏ ਸਰਕਾਰ ਦੇ, ਉਹਨਾਂ 'ਚ ਵੀ ਮੈਨੂੰ ਉਮੀਦ ਆ ਵੀ ਵਧੀਆ ਕੰਮ ਕਰਨਗੇ।
ਬਿਜਲੀ ਮਾਫੀ ਜਿਹੜੀ ਇਹਨਾਂ ਨੇ ਕੀਤੀ ਹੈ, ਸਕੂਲਾਂ ਨੂੰ ਐਮੀਨੈਂਸ ਸਕੂਲ ਬਣਾਏ ਨੇ, ਕਿਸ ਤਰ੍ਹਾਂ ਲੱਗ ਰਿਹਾ ਵੀ ਫਾਇਦਾ ਹੋਵੇਗਾ ਉਹਨਾਂ ਨੂੰ?
ਹਾਂਜੀ, ਲੋਕ ਬਹੁਤ ਸਾਰਾ ਫਾਇਦਾ ਚੁੱਕ ਰਹੇ ਨੇ ਉਹ ਚੀਜ਼ ਦਾ। ਲਾ ਲਓ ਵੀ 300 ਯੂਨਿਟ ਮਾਫ ਹੈਗੀ, ਉਹਦਾ ਵੀ ਵਧੀਆ ਹੈਗਾ ਜੀ।
ਹੁਣ ਕਿਸ ਤਰ੍ਹਾਂ ਲੱਗਦਾ ਵੀ 3 ਸਾਲ ਆਉਣ ਵਾਲੇ, ਕੀ ਉਮੀਦ ਹੈਗੀ ਹੈ ਤੁਹਾਨੂੰ?
ਹਾਂਜੀ, ਸਾਨੂੰ ਉਮੀਦ ਆ ਜੀ ਵੀ ਸਰਕਾਰ ਬਹੁਤ ਸਾਰੇ ਵਧੀਆ ਕਦਮ ਚੁੱਕੂਗੀ ਲੋਕਾਂ ਦੇ ਫਾਇਦੇ ਲਈ।